ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਜੀ। ਬਾਰਾਂ, ਤੇਰਾਂ ਅਤੇ ਚੌਦਾਂ ਅਕਤੂਬਰ ਪੰਜਾਬ ਦਾ ਮੌਸਮ ਕਿਵੇਂ ਦਾ ਦੇਖਣ ਨੂੰ ਮਿਲੇਗਾ, ਕਿਉਂਕਿ ਹਾਲਾਤ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਕਾਫੀ ਸਾਫ਼ ਨੇ, ਤਕੜੀ ਕਾਰਵਾਈ ਕੋਈ ਦਿਖਾਈ ਨਹੀਂ ਦੇ ਰਹੀ। ਤਾਜ਼ਾ ਸੈਟਲਾਈਟ ਇਮੇਜ ਦੇਖੋਗੇ ਤਾਂ ਆਲਮੋਸਟ ਪੂਰੇ ਭਾਰਤ ਵਿੱਚੋਂ ਹੀ ਜਿਹੜਾ ਮੌਨਸੂਨ ਉਹ ਖਤਮ ਹੋ ਚੁੱਕਿਆ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀ ਕਿ ਭਾਰਤ ਵਿੱਚੋਂ ਜਿਹੜੀ ਮੌਨਸੂਨ ਦੀ ਖਾਤਮੇ ਦੀ ਤਰੀਕ ਹੈ ਉਹ ਪੰਦਰਾਂ ਅਕਤੂਬਰ ਹੈ। ਕਾਫੀ ਜਣੇ ਇਸ ਗੱਲ 'ਤੇ ਕਿੰਤੂ ਪਰੰਤੂ ਵੀ ਕਰ ਰਹੇ ਸਨ ਕਿ ਪੰਦਰਾਂ ਅਕਤੂਬਰ ਕਿਵੇਂ। ਮੈਂ ਭਾਰਤ ਵਿੱਚੋਂ ਪੰਦਰਾਂ ਅਕਤੂਬਰ ਨੂੰ ਕਿਹਾ ਸੀਗਾ ਕਿ ਪੰਦਰਾਂ ਅਕਤੂਬਰ ਦੇ ਨੇੜੇ ਤੇੜੇ ਪੂਰੇ ਇੰਡੀਆ ਵਿੱਚੋਂ ਮੌਨਸੂਨ ਖਤਮ ਹੋ ਜਾਵੇਗਾ, ਅਤੇ ਆਲਮੋਸਟ ਇੱਕ ਤੁੱਕਾ ਥਾਵਾਂ ਜਿਹੜੀਆਂ ਬਚੀਆਂ ਹੋਈਆਂ ਨੇ ਜਿਹਨਾਂ ਵਿੱਚ ਮੌਨਸੂਨ ਥੋੜ੍ਹਾ ਜਿਹਾ ਦਿਖਾਈ ਦੇ ਰਿਹਾ, ਉਹ ਵੀ ਹੁਣ ਖਤਮ ਹੁੰਦਾ ਸਾਨੂੰ ਪੰਦਰਾਂ ਤਰੀਕ ਤੱਕ ਦਿਖਾਈ ਦੇਵੇਗਾ। ਇਸ ਕਰਕੇ ਹੀ ਵਾਰ-ਵਾਰ ਕਹਿੰਦੇ ਆ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਹਰੇਕ ਜਾਣਕਾਰੀ ਸਟੀਕ, ਬਿਨਾਂ ਕਿਸੇ ਝਮੇਲੇ ਤੋਂ, ਬਿਨਾਂ ਕਿਸੇ ਗਲਤ ਨਿਊਜ਼ ਤੋਂ ਤੁਹਾਨੂੰ ਮਿਲਦੀ ਹੋ ਸਕੇ, ਕਿਉਂਕਿ ਬਹੁਤ ਸਾਰੇ ਨਿਊਜ਼ ਚੈਨਲ ਨੇ ਉਹ ਮੀਂਹ ਦਾ ਅੱਸੀ ਸਾਲ ਦਾ ਰਿਕਾਰਡ ਤੋੜ ਰਹੇ ਸਨ, ਗੜੇਮਾਰੀ ਕਰਵਾ ਰਹੇ ਸਨ, ਪੰਜਾਬ ਦੇ ਵਿੱਚ ਹੜ੍ਹ ਲਿਆ ਰਹੇ ਸਨ। ਅਸੀਂ ਇਹਨਾਂ ਗੱਲਾਂ ਤੋਂ ਪਰਹੇਜ਼ ਕਰਦੇ ਹਾਂ, ਅਸੀਂ ਸਹੀ ਅਤੇ ਸਟੀਕ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਅਗਰ ਗੱਲ ਕੀਤੀ ਜਾਵੇ ਪੰਜਾਬ ਦੇ ਤਾਜ਼ਾ ਹਾਲਾਤਾਂ ਦੀ, ਦੇਖੋਗੇ ਤੁਸੀਂ ਮੌਸਮ ਸਾਫ਼ ਹੈ। ਪੰਜਾਬ ਅਤੇ ਨਾਲ ਲੱਗਦੀ ਮੈਦਾਨੀ ਇਲਾਕੇ ਰਾਜਸਥਾਨ, ਹਰਿਆਣਾ, ਯੂਪੀ, ਮੈਦਾ ਮੈਦਾਨੀ ਇਲਾਕਾ ਮੱਧ ਪ੍ਰਦੇਸ਼ ਅਤੇ ਗੁਜਰਾਤ, ਇਹਨਾਂ ਇਲਾਕਿਆਂ ਵਿੱਚ ਹੁਣ ਮੌਸਮ ਸਾਫ਼ ਹੈ। ਪੱਛਮੀ ਜਿਹੜੀ ਕਾਰਵਾਈ ਵੀ ਹੈ ਉਹ ਵੀ ਫਿਲਹਾਲ ਦੂਰ ਹੈ। ਇੱਕਾ ਦੁੱਕਾ ਦਿਨਾਂ ਵਾਸਤੇ ਜਦੋਂ ਪੂਰਬ ਦੀ ਹਵਾ ਚੱਲੇਗੀ ਤਾਂ ਇਹ ਵੀ ਸਾਫ਼ ਹੁੰਦੀ ਦਿਖਾਈ ਦੇਵੇਗੀ, ਕਿਉਂਕਿ ਥੋੜ੍ਹਾ ਜਿਹਾ ਹੁਣ ਜਿਹੜਾ ਮੌਸਮ ਹੈ ਖੁਸ਼ਕ ਹੈ, ਠੰਡਾ ਹੋ ਚੁੱਕਿਆ ਹੈ। ਧਰਤੀ ਨੇ ਆਪਣੀ ਪੋਜੀਸ਼ਨ ਬਦਲ ਲਈ ਹੈ। ਹੁਣ ਸੂਰਜ ਤੁਸੀਂ ਦੇਖੋਗੇ ਜਿਹੜਾ ਥੋੜ੍ਹਾ ਜਿਹਾ ਖੱਬੇ ਪਾਸਿਓਂ ਖਿਸਕ ਕੇ ਸੱਜੇ ਪਾਸੇ ਚੜ੍ਹਨਾ ਸ਼ੁਰੂ ਹੋ ਚੁੱਕਿਆ, ਜਿਸ ਦੇ ਨਾਲ ਧਰਤੀ ਦਾ ਆਪਣਾ ਜਿਹੜਾ ਭੂਮੱਧ ਰੇਖਾ ਥੋੜ੍ਹੀ ਜਿਹੀ ਉਹ ਉਸ ਤੋਂ ਅੱਗੇ ਪਿੱਛੇ ਹੋਈ ਹੈ, ਜਿਸ ਦੇ ਨਾਲ ਠੰਡ ਦਾ ਮਾਹੌਲ ਹੁਣ ਬਣ ਚੁੱਕਿਆ। ਅਫੀਸ਼ੀਅਲੀ ਆਪਾਂ ਕਹੀਏ ਤਾਂ ਠੰਡ ਰੁੱਤ ਦੀ ਸ਼ੁਰੂਆਤ ਹੋ ਚੁੱਕੀ ਹੈ। ਦਿਨ ਦੇ ਤਾਪਮਾਨ ਹੁਣ ਜਿਹੜੇ ਆਉਂਦੇ ਤਿੰਨ ਦਿਨ, ਯਾਨੀ ਕਿ ਅੱਜ, ਕੱਲ੍ਹ ਅਤੇ ਪਰਸੋਂ ਦੀ ਗੱਲ ਕਰੀਏ, ਬਾਰਾਂ, ਤੇਰਾਂ ਅਤੇ ਚੌਦਾਂ ਤਰੀਕ ਦੀ, ਤਾਂ ਲਗਭਗ ਜਿਹੜੇ ਦਿਨ ਦੇ ਤਾਪਮਾਨ ਨੇ ਉਹ ਸਤਾਈ ਅਠਾਈ ਡਿਗਰੀ ਤੱਕ ਰਹਿਣਗੇ, ਰਾਤ ਦੇ ਤਾਪਮਾਨ ਵੀਹ ਡਿਗਰੀ। ਤਾਂ ਹੀ ਕਿਸਾਨ ਵੀਰਾਂ ਨੂੰ ਹਜੇ ਕਹਿ ਰਹੇ ਆ, ਜਿਹੜੇ ਫਸਲਾਂ ਦੀ ਕਟਾਈ ਕਰ ਰਹੇ ਨੇ ਉਹਨਾਂ ਵਾਸਤੇ ਮੌਸਮ ਅਨੁਕੂਲ ਹੈ, ਜਿਹੜੇ ਸਬਜ਼ੀਆਂ ਦੀ ਬਿਜਾਈ ਕਰ ਰਹੇ ਨੇ ਉਹਨਾਂ ਵਾਸਤੇ ਵੀ ਮੌਸਮ ਅਨੁਕੂਲ ਹੈ। ਕਣਕ ਦੀ ਬਿਜਾਈ ਹਜੇ ਨਾ ਕਰੋ, ਕਿਉਂਕਿ ਦਿਨ ਦੇ ਅਤੇ ਰਾਤ ਦੇ ਤਾਪਮਾਨ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਕਈ ਕਿਸਾਨ ਵੀਰ ਸੋਚ ਰਹੇ ਨੇ ਕਿ ਖੇਤਾਂ ਨੂੰ ਰੌਣੀ ਹੋ ਚੁੱਕੀ ਹੈ, ਮੀਂਹ ਪੈਣ ਤੋਂ ਬਾਅਦ ਖੇਤ ਗਿੱਲੇ ਨੇ, ਤਾਂ ਬੜੀ ਕਾਹਲੀ ਕਾਹਲੀ ਦੇ ਨਾਲ ਉਹ ਖੇਤਾਂ ਦੀ ਬਿਜਾਈ ਕਰਨੀ ਸ਼ੁਰੂ ਕਰ ਰਹੇ ਨੇ। ਮੈਂ ਬਹੁਤ ਜਗ੍ਹਾ ਦੇਖਿਆ, ਕਾਫੀ ਜਗ੍ਹਾ ਤੋਂ ਖਬਰਾਂ ਆਈਆਂ ਨੇ, ਪਰ ਉਹਨਾਂ ਦਾ ਨੁਕਸਾਨ ਹੋ ਸਕਦਾ ਕਿਉਂਕਿ ਦਾਣਾ ਜਿਹੜਾ ਪੋਲਾ ਪੈ ਸਕਦਾ, ਦਾਣੇ ਦੇ ਵਿੱਚ ਹੋ ਫੰਗਸ ਰੋਗ ਲੱਗ ਸਕਦਾ, ਕਿਉਂਕਿ ਦਿਨ ਅਤੇ ਰਾਤ ਦੇ ਤਾਪਮਾਨ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੋਣ ਦੇ ਨਾਲ ਜਿੰਨੀ ਗਰਮੈਸ਼ ਚਾਹੀਦੀ ਉਸ ਦੇ ਨਾਲੋਂ ਜ਼ਿਆਦਾ ਗਰਮੈਸ਼ ਦਾਣੇ ਨੂੰ ਮਿਲ ਜਾਂਦੀ ਹੈ ਅਤੇ ਦਾਣਾ ਕਈ ਵਾਰੀ ਫਟਣਾ ਵੀ ਸ਼ੁਰੂ ਹੋ ਜਾਂਦਾ, ਪਾਣੀ ਭਰ ਕੇ ਦਾਣੇ ਵਿੱਚ ਪਾਣੀ ਭਰਨਾ, ਅਜਿਹੇ ਹਾਲਾਤ ਵੀ ਬਣ ਜਾਂਦੇ ਨੇ। ਅਜਿਹੇ ਦੇ ਵਿੱਚ ਫਿਲਹਾਲ ਪੰਦਰਾਂ ਤਰੀਕ ਤੱਕ ਦੀ ਵੇਟ ਕਰੋ। ਪੰਦਰਾਂ ਤਰੀਕ ਤੋਂ ਬਾਅਦ ਅਚਾਨਕ ਜਿਹੜੇ ਤਾਪਮਾਨ ਦਿਨ ਦੇ ਨੇ ਉਹ ਦੋ ਤੋਂ ਤਿੰਨ ਡਿਗਰੀ ਹੋਰ ਘਟਣਗੇ, ਯਾਨੀ ਕਿ ਸਤਾਈ ਡਿਗਰੀ ਐਵਰੇਜ ਤਾਪਮਾਨ ਦਿਨ ਦਾ ਹੋ ਸਕਦਾ। ਅਗਰ ਉਨੱਤੀ ਤੀਹ ਡਿਗਰੀ ਜਿਹੜਾ ਹੁਣ ਚੱਲ ਰਿਹਾ, ਅਜਿਹੇ ਦੇ ਵਿੱਚ ਕਣਕ ਦੀ ਬਿਜਾਈ ਕਰੋਗੇ ਤਾਂ ਕਿਤੇ ਨਾ ਕਿਤੇ ਤੁਹਾਨੂੰ ਘੱਟ ਪੈਦਾਵਾਰ ਦਾ ਨੁਕਸਾਨ ਬਾਅਦ ਵਿੱਚ ਝੱਲਣਾ ਪੈ ਸਕਦਾ, ਕਿਉਂਕਿ ਕਣਕ ਜੰਮਣੀ ਜਿਹੜੀ ਹੈ, ਜਰਮੀਨੇਸ਼ਨ ਹੈ, ਉਹ ਘਟਦੀ ਹੋਈ ਦਿਖਾਈ ਦੇ ਜਾਂਦੀ ਹੈ। ਅਗਰ ਦਸ ਪਰਸੈਂਟ ਵੀ ਜਰਮੀਨੇਸ਼ਨ ਘਟਦੀ ਹੈ ਤਾਂ ਤੁਸੀਂ ਦਸ ਪਰਸੈਂਟ ਦੇਖ ਲਓ ਆਪਣੇ ਖੇਤ ਦੇ ਪਿੱਛੋਂ ਤੁਹਾਡੀ ਜਿੰਨੀ ਵੀ ਲਾਗਤ ਹੈ ਉਹ ਨਿਕਲ ਜਾਂਦੀ ਹੈ ਦਸ ਪਰਸੈਂਟ ਬੀਜ ਦੇ ਨਾਲ ਨਾਲ ਹੀ। ਅਤੇ ਅਜਿਹੇ ਦੇ ਵਿਚਕਾਰ ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ ਵੇਟ ਕਰ ਲਓ ਸਮੇਂ ਦੀ। ਹਜੇ ਆਉਂਦੇ ਦਿਨਾਂ ਵਿੱਚ ਕੋਈ ਵੱਡੀ ਬਾਰਿਸ਼ ਦੀ ਉਮੀਦ ਨਹੀਂ ਹੈ। ਅਗਰ ਤੁਸੀਂ ਖੇਤ ਨੂੰ ਤਿਆਰ ਕਰਨਾ ਹੈ ਤਾਂ ਪੰਦਰਾਂ ਤਰੀਕ ਦੇ ਨੇੜੇ ਤੇੜੇ ਖੇਤ ਨੂੰ ਤਿਆਰ ਕਰਿਓ, ਤਾਂ ਜੋ ਤੁਹਾਨੂੰ ਸਹੀ ਤਰੀਕੇ ਨਾਲ ਜਿਹੜੀ ਜਰਮੀਨੇਸ਼ਨ ਆ ਉਹ ਮਿਲ ਸਕੇ। ਕਿਉਂਕਿ ਇਹ ਜਿਹੜੀ ਅੱਜ ਕੱਲ੍ਹ ਦੀ ਵੀਡੀਓ ਪਾਊਂਗੀ, ਇਹ ਲਗਭਗ ਕਿਸਾਨਾਂ ਦੇ ਪੱਖ ਤੋਂ ਹੀ ਹੋਊਗੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਦਾ ਬਹੁਤ ਜ਼ਿਆਦਾ ਜਿਹੜਾ ਧਿਆਨ ਹੈ ਉਹ ਫਸਲ ਦੀ ਕਟਾਈ ਦੇ ਲਈ, ਮੰਡੀ ਪਹੁੰਚਾਉਣ ਦੇ ਲਈ, ਨਵੀਂ ਫਸਲ, ਨਵੀਂ ਸਬਜ਼ੀ ਬੀਜਣ ਦੇ ਉੱਪਰ ਰਹਿਣਾ ਹੈ। ਅਤੇ ਅਜਿਹੇ ਦੇ ਵਿਚਕਾਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ, ਬਿਨਾਂ ਕਿਸੇ ਦੋਗਲੇਪਨ ਤੋਂ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਬਣੇ ਰਹੋ Weather Updates Today ਦੇ ਨਾਲ। ਸਾਨੂੰ ਇੰਸਟਾਗ੍ਰਾਮ ਅਤੇ ਫੇਸਬੁੱਕ ਤੇ ਵੀ ਫੋਲੋ ਕਰੋ, ਤਾਂ ਜੋ ਉੱਥੇ ਵੀ ਤੁਹਾਨੂੰ ਮੌਸਮ ਦੀ ਹਰੇਕ ਜਾਣਕਾਰੀ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਜੀ।